ਦੇਖੋ ਵਿਕਰਮ ਮਹੀਤਿਆ ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵਾਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ ਇਹਦੇ 'ਚ ਸਰਕਾਰ 'ਚ ਹੋੜ ਲੱਗੀ ਹੈ ਵੀ ਵੱਡਾ ਝੂਠ ਬੋਲੂ ਕੌਣ ਕੇਜਰੀਵਾਲ ਵੱਟੇ ਝੂਠੇ ਨੇ ਭਗਵੰਤ ਮਾਨ ਸਾਹਿਬ ਅਮਨ ਅਰੋੜਾ ਜਾਂ ਇਹਨਾਂ ਦੇ ਮੰਤਰੀ ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗਾ ਸਭ ਤੋਂ ਪਹਿਲਾਂ ਕੌਣ ਆਇਆ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਾ ਵਿਰੁੱਧ ਦਾ ਡਰੱਗ ਕੇਸ 'ਚ ਕਬੱਡੀ ਕਾਰਵਾਈ ਉਤਾ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ ਐਫ ਆਈ ਆਰ ਦੀ ਕਾਪੀ ਸਾਹਮਣੇ ਆਈ ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ ਸਾਰਾ ਕੁਸ਼ਿ ਸ਼ੀਸ਼ੇ ਵਾਂਗੂ ਸਾਫ ਹੋ ਗਿਆ ਉਹ ਕਹਿੰਦੇ ਇਹ ਤਾਂ ਆਮ ਦਿਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਮੁੱਖ ਮੰਤਰੀ ਕੇਜਰੀਵਾਲ ਝੂਟੇ ਨੇ ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਕੇ ਅੱਧੇ ਘੰਟੇ ਬਾਅਦ ਉਹਨਾਂ ਨੇ ਲੱਗਾ ਕਿ ਝੂਠ ਬੋਲਣ ਚ ਮੈਂ ਕਿਉਂ ਪਿੱਛੇ ਰਹਿ ਜਾ ਉਹ ਕਹਿੰਦੇ ਜੀ 29 ਮੋਬਾਈਲ ਮਿਲੇ ਵਿਕਰਮ ਮਜੀਠੀਆ ਤੋਂ ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ ਮੋਬਾਈਲ 'ਤੇ ਲੱਭੇ ਅਨੇਕ ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ ਇਹ ਝੂਠ ਮੂਠੇ ਮੁੰਡੇ ਪਿਆ ਫਿਰ ਨਵਾਂ ਝੂਠ ਲੈ ਕੇ ਆ ਕੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਵਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਉੱਚ 141 ਕਰੋੜ ਫੋਰਨ ਇਨਵੈਸਟਮੈਂਟ ਆਈ ਹੈ ਹਾਲਾਂਕਿ ਸਰਾਇਆ ਇੰਡਸਟਰੀ 'ਚ ਵਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ ਰਾਜਨੀਤੀ ਛੋਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ ਸਿਰਫ 11.8% ਦਾ ਸ਼ੇਅਰ ਆ ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਈਆ ਕੱਢ ਕੇ ਦਿਖਾਓ ਨਾ 1 ਰੁਪਈਆ ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ ਮੈਂ 2007 ਤੋਂ 25 ਕਹਣਾ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟੀ ਨਹੀਂ ਕਰਕੇ ਸਰਟੀਫਿਕੇਟ ਦਿੰਦਾ ਲਿਆਓ ਕਿੱਥੇ ਇਹਦੀ 141 ਕਰੋੜ ਸੰਤਾਂ 1 ਰੁਪਈਆ ਨਹੀਂ ਤੁਸੀਂ ਕਾ ਕੇ ਦਿਖਾ ਸਕਦੇ ਫਿਰ 540 ਕਰੋੜ ਦਾ ਝੂਠ ਫਿਰ ਕਹਿੰਦੇ ਜੀ ਸਾਈਪਰਸ ਦੀ ਕੰਪਨੀ ਜੀ ਕਲੀਅਰ ਵਾਟਰ ਕੰਪਨੀ ਉਹ ਸਾਈਪਰਸ ਦੀ ਨਹੀਂ ਹੈ ਉਹ ਐ ਅਮਰੀਕਾ ਦੀ ਗੋਰੇ ਦੀ ਕੰਪਨੀ ਹੈ ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ ਚ ਚਲਾ ਰਿਆ ਹੈ ਮਲਟੀਬਿਲੀਨੀਅਰ ਕੰਪਨੀਆਂ ਉਹ ਤਾਂ ਭਾਰਤ ਚ ਵੀ ਬਿਜ਼ਨਸ ਕਰਦੀ ਹੈ ਭਾਰਤ ਸਰਕਾਰ ਦੀ ਆਰਪੀਆਈ ਫੈਰਾ ਫਹਿਮਾ ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ 50000 ਕਰੋੜ ਤੱਕ ਇਕੱਲਾ ਉਹਦਾ ਏਸ਼ੀਆ ਚ ਹੀ ਲੱਗਿਆ ਹੋਇਆ ਸਾਡੀ ਆ ਦਵਾਓ ਨਹੀਂ ਦਿਓ ਪਰਚਾ ਕਿਵੇਂ ਬਿਜ਼ਨਸ ਕਰ ਰਹੀ ਹੈ ਉਹ ਝੂਠ ਮੂਠੇ ਮੁੰਡੇ ਕਿਆ ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤੱਕ ਗੱਲ ਨਹੀਂ ਬਣ ਰਹੀ ਫਿਰ ਆ ਕੇ ਕਹਿੰਦੇ ਜੀ ਹਿਮਾਚਲ ਚ ਹਜ਼ਾਰ ਏਕਰ ਮੁੱਖ ਮੰਤਰੀ ਸਾਹਿਬ ਲਿਓ ਕੱਢੋ ਕਿੱਥੇ ਆ ਹਜ਼ਾਰੇ ਕੜੇ ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਐ ਵਿਕਰਮ ਮਜੀਠੀਆ ਸਾਹਿਬ ਦਾ ਹੀ ਐ ਹੋਰ ਤਾਂ ਉੱਥੇ ਕੋ ਰਹਿੰਦਾ ਹੀ ਨਹੀਂ ਫਿਰ ਤਾਂ ਜਿਨ੍ਹਾਂ ਦੇ ਘਰ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਦਿਓ ਸਾਨੂੰ ਖਾਲੀ ਕਰਾ ਕੇ ਮਤਲਬ ਕਮਾਲ ਦੀ ਗੱਲ ਐ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ ਚ ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕਰ ਇੱਕ ਬੰਦੇ ਨੇ ਖਰੀਦ ਲਿਆ ਮਤਲਬ ਆਪਾਂ ਕਿੱਥੇ ਖੜੇ ਆਂ ਆਪਾਂ ਗੱਲਾਂ ਕਰ ਕਿਹੜੀਆਂ ਰਹੇ ਆਂ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਹੈ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਫਿਰ ਇੱਕ ਹੋਰ ਝੂਠ ਆ ਗਿਆ ਕਹਿੰਦੇ ਜੀ ਇੱਕ ਗ੍ਰੀਨ ਐਵੇਨਿਊ ਕੋਈ ਕਲੋਨੀ ਹੈ ਕਪੂਰਥਲੇ ਚ ਜਿੱਥੇ ਗਨੀਵ ਕੌਰ ਮਜੀਠੀਆ ਦਾ 25% ਸ਼ੇਅਰ ਹੈ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ ਉਹਦੇ ਤੇ ਦਸਕਤ ਡਿਜੀਟਲ ਜਾਲੀ ਪਾਈ ਨਹੀਂ ਕਿਉਂ ਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਰੀਵ ਕੌਰ ਮਜੀਠੀਆ ਨੂੰ ਸਮਨ ਹੋ ਗਿਆ ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਤੇ ਕੋਰਟ 'ਚ ਕੇਸ ਲਾ ਕੇ ਉਹਦੇ 'ਚ ਸਮਨ ਕਰਾ ਲਿਆ ਤੇ ਮੈਂ ਭਗਵੰਤ ਮਾਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਦੋਂ ਕੋਰਟ ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ ਪੱਜੀ ਕਿਉਂ ਕਾਗਜ਼ फटाफट ਕੋਰਟ ਚੋਂ ਵਾਪਸ ਲਿਆ ਉਹਦਾ ਕਾਰਨ ਹੈ ਕਿ ਇਹ ਕੇਸ ਚੱਲਾ ਗਿਆ ਸੀ ਹਾਈ ਕੋਰਟ ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ ਸੋ ਮੈਂ ਅਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ ਸੈਨਿਕ ਫਾਰਮ ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਹੋ ਕੋਈ ਲਕੋਈ ਹੋਈ ਚੀਜ਼ ਹੈ ਸਾਰੇ ਬੱਚਿਆਂ ਦੇ ਐਡਰੈਸ ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ ਔਰ ਡਿਸਪਰਪੋਰਸ਼ਨਟ ਐਸੈਟ ਨਹੀਂ ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਦਾ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋ ਹੁਣ ਤੁਸੀਂ ਮੈਨੂੰ ਐ ਦੱਸੋ ਵੀ ਤੁਸੀਂ 10 ਦਿਨ ਹੋ ਗਏ 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਇਓ ਆਏ ਤੇ ਨਵੀਂ ਗੱਲ ਕਹਿ ਦਿੰਨੇ ਹੋ ਅਗਲੀ ਵਾਰੀ ਕੋਈ ਹੋਰ ਨਵੀਂ ਪਿਛਲੀ ਭੁੱਲ ਜਾਂਨੇ ਹੋ ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਫਿਰ 141 ਕਰੋੜ ਫਿਰ 540 ਕਰੋੜ ਫਿਰ 1000 ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕੱਢੋ ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਨਟ ਕੀਤਾ ਔਰ ਕਿ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੀ ਤਿਆਰ ਰਹਿਣ ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ ਕੋਈ ਇੱਕ ਵੀ ਸਬੂਤ ਨਹੀਂ ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ ਇਹੀ ਸੱਚਾਈ ਹੈ ਇਹੀ ਸੱਚਾਈ ਰਹਿਣੀ ਹੈ ਝੂਠ ਫਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦਵਾਗੇ ਜਿਹੜੀਆਂ ਗੱਲਾਂ ਕਹਿਤੀਆਂ ਇਹ ਔਨ ਰਿਕਾਰਡ ਆ ਗਈਆਂ ਹੁਣ ਕੱਲੀ-ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਇਹ ਦੇਣਾ ਪੈਣਾ ਤੁਹਾਨੂੰ ਕੱਲੀ-ਕੱਲੀ ਗੱਲ ਦਾ